ਉਹ ਤੁਸੀਂ ਕਿੱਥੋਂ ਆਉਂਦੇ ਪਏ ਇੰਨਾ ਸਮਾਨ ਚੱਕ ਕੇ?
Punjab Handloom Model Town ਤੋਂ ਆ ਰਹੇ ਜੀ, ਫ੍ਰੀ ਚਾਦਰ ਵੰਡਦੇ ਉੱਥੇ, ਤੁਸੀਂ ਜਾ ਕੇ ਲੈ ਲਓ।
ਡਬਲ ਬੈੱਡ ਦੀ ਭਾਜੀ ਚਾਦਰ ਹੈਗੀ, ਗਿਆਰਾਂ ਸੌ ਨੜਿਨਵੇਂ ਐਮ ਆਰ ਪੀ ਹੈ, ਫੁੱਲ ਸਾਈਜ਼ ਹੈ, ਦੋ ਪਿੱਲੋ ਕਵਰ ਨਾਲ ਨੇ ਤੇ ਇਹ ਤੁਹਾਨੂੰ ਦਵਾਂਗੇ ਇੱਕ ਨਾਲ ਦੋ ਫ੍ਰੀ।
ਮਤਲਬ ਗਿਆਰਾਂ ਸੌ ਨੜਿਨਵੇਂ ਚ ਤਿੰਨ ਦੇਣੀ ਹੈ?
ਬਿਲਕੁਲ, ਗਿਆਰਾਂ ਸੌ ਨੜਿਨਵੇਂ ਚ ਤਿੰਨ ਚਾਦਰਾਂ।
ਤੇ ਭਾਈ ਜੇ ਕਿਸੇ ਨੇ ਤਿੰਨ ਲੈਣੀਆਂ ਨਾ ਹੋਣ, ਇੱਕ ਲੈਣੀ ਹੋਵੇ ਫਿਰ?
ਭਾਜੀ, ਜਿਹੜਾ ਵੀਡੀਓ ਲਾਈਕ ਤੇ ਸ਼ੇਅਰ ਕਰਕੇ ਆਏਗਾ, ਉਹਨੂੰ ਆਪਾਂ ਇੱਕ ਚਾਦਰ ਚਾਰ ਸੌ ਰੁਪਏ ਦੀ ਦੇ ਦੇਵਾਂਗੇ। ਇਸ ਤੋਂ ਬਾਅਦ ਲਿਆਏ ਤੁਹਾਡੇ ਲਈ ਕੰਫਰਟ ਦੀਆਂ ਚਾਦਰਾਂ। ਟੌਪ ਦਾ ਭਾਜੀ ਇਹ ਬ੍ਰਾਂਡ ਹੈ, ਵੱਡੇ ਸਾਈਜ਼ ਪਿੱਲੋ ਕਵਰ ਨੇ, ਫੁੱਲ ਸਾਈਜ਼ ਦੀ ਚਾਦਰ ਹੈਗੀ ਹੈ ਭਾਜੀ। ਚੌਦਾਂ ਨੜਿਨਵੇਂ ਦੀ ਇੱਕ ਚਾਦਰ ਹੈ, ਇਹਦੇ ਤੇ ਵੀ ਤੁਹਾਨੂੰ ਦਵਾਂਗੇ ਇੱਕ ਨਾਲ ਇੱਕ ਫ੍ਰੀ। ਭਾਜੀ, ਜਿਹੜਾ ਬੰਦਾ ਸਾਡੀ ਵੀਡੀਓ ਸ਼ੇਅਰ ਕਰੇਗਾ, ਸ਼ੇਅਰ ਟੂ ਗਰੁੱਪ ਕਰੇਗਾ, ਚਾਹੇ ਕੋਈ ਪਰਚੇਜ਼ਿੰਗ ਕਰੇ ਚਾਹੇ ਨਾ ਕਰੇ, ਉਹਨਾਂ ਲਈ ਇਹ ਦੋ ਹਜ਼ਾਰ ਰੁਪਏ ਦਾ ਬੈੱਡਸ਼ੀਟ ਪਲੱਸ ਕੰਫਰਟਰ ਸੈੱਟ ਬਿਲਕੁਲ ਫ੍ਰੀ। ਟਰਾਈਡੈਂਟ ਬ੍ਰਾਂਡ ਦੀਆਂ ਚਾਦਰਾਂ ਦਵਾਂਗੇ ਭਾਜੀ ਤੁਹਾਨੂੰ। ਭਾਜੀ, ਪਿਓਰ ਕਾਟਨ ਦੀ ਚਾਦਰ ਹੈ, ਫੁੱਲ ਫਲਰਿਸ਼ ਨਾਲ ਕਲਰ ਨੇ ਭਾਜੀ, ਨਾਲ ਪਿੱਲੋ ਕਵਰ ਕੋਆਰਡੀਨੇਟਿਡ ਆਣਗੇ।
ਬਿਲਕੁਲ ਜੀ।
ਭਾਜੀ, ਇਹ ਵੀ ਦਵਾਂਗੇ ਤੁਹਾਨੂੰ ਇੱਕ ਨਾਲ ਇੱਕ ਫ੍ਰੀ।
ਕੀ ਬਾਤ ਹੈ। ਤੇ ਭਾਜੀ ਮੈਨੂੰ ਆਹ ਦੱਸੋ ਯਾਰ, ਹੋਮ ਡੇਕੋਰ ਦੀਆਂ ਆਈਟਮਾਂ ਇਹ ਸੇਲ ਵਾਸਤੇ ਜਾਂ ਸਜਾਵਟ ਵਾਸਤੇ ਲਾਇਆ?
ਭਾਜੀ, ਇਹ ਵੀ ਸੇਲ ਲਈ ਨੇ, ਇਹ ਵੀ ਸੇਲ ਲਈ ਅਵੇਲੇਬਲ ਨੇ। ਸਾਡੇ ਕੋਲ ਹੁਣ ਸਾਰੀ ਹੋਮ ਡੇਕੋਰ ਦੀ ਆਈਟਮਸ ਵੀ ਅਵੇਲੇਬਲ ਨੇ। ਆਰਟੀਫੀਸ਼ੀਅਲ ਪਲਾਂਟ ਚਾਹੀਦੇ ਹੈ, ਬੁੱਧਾ ਦੀ ਇਮੇਜ ਚਾਹੀਦੀ ਹੈ, ਕਿਸੇ ਤਰ੍ਹਾਂ ਦਾ ਵਾਸ ਚਾਹੀਦਾ ਹੈ, ਲਾਫਿੰਗ ਬੁੱਧਾ ਚਾਹੀਦਾ, ਸਾਡੇ ਕੋਲ ਸਾਰੇ ਫਾਊਂਟੇਨ ਪ੍ਰੋਡਕਟ ਵੀ ਮਿਲ ਜਾਣਗੇ।
ਤੇ ਭਾਜੀ ਇਹਦੇ ਤੇ ਆਫਰ ਤੇ ਨਹੀਂ ਨਾ ਹੋਣੀ ਕਿਤੇ?
ਭਾਜੀ, ਇਹਦੇ ਤੇ ਵੀ ਆਫਰ ਹੈਗੀ ਹੈ, ਬਾਈ ਵਨ ਗੈਟ ਵਨ ਇਹਦੇ ਨਾਲ ਵੀ ਅਵੇਲੇਬਲ ਹੈਗਾ। ਇਹ ਭਾਜੀ, ਜਿਵੇਂ ਕਿ ਅੱਗੇ ਦੀਵਾਲੀ ਆ ਰਹੀ ਹੈ, ਗਿਫਟਿੰਗ ਵਾਲੇ ਟਾਵਲ ਆ ਗਏ ਜੀ।
ਹਾਂ ਹਾਂ ਹਾਂ
ਜਿਵੇਂ ਇਹ ਟਾਵਲ ਦਾ ਸੈੱਟ ਹੈਗਾ, ਇਹਦੇ ਚ ਦੋ ਟਾਵਲ ਨੇ, ਇੱਕ ਮੇਲ ਦਾ ਇੱਕ ਫੀਮੇਲ ਦਾ।
ਓਕੇ।
ਫੁੱਲ ਸਾਈਜ਼ ਭਾਜੀ ਟਾਵਲ ਆਏਗਾ ਹੈਗਾ ਜੀ।
ਅੱਛਾ, ਮਤਲਬ ਇਹ ਨਹੀਂਗਾ ਵੀ ਕੋਈ ਆਫਰ ਵਾਲੀ ਚੀਜ਼ ਹੈ ਤੇ ਟਾਵਲ ਛੋਟੇ ਹੋਣਗੇ, ਇਹ ਪੂਰਾ ਮਤਲਬ ਐ ਬੰਨ ਕੇ ਪੂਰਾ ਆ ਜਾਏਗਾ ਭਾਜੀ।
ਭਾਜੀ, ਪੂਰਾ ਫੁੱਲ ਸਾਈਜ਼ ਟਾਵਲ ਆਏਗਾ ਜੀ। ਹੁਣ ਗੱਲ ਕਰੀਏ ਭਾਜੀ ਇਹਦੇ ਪ੍ਰਾਈਸ ਦੀ, ਸੋਲਾਂ ਨੜਿਨਵੇਂ ਦਾ ਇਹ ਟਾਵਲ ਆਏਗਾ ਤੇ ਤੁਹਾਨੂੰ ਇਹ ਸੈੱਟ ਮਿਲੇਗਾ ਸਿਰਫ ਇੱਕ ਹਜ਼ਾਰ ਰੁਪੀਸ ਦਾ।
ਮਤਲਬ ਉਹ ਪੰਜ ਸੌ ਰੁਪਏ ਦਾ ਇੱਕ ਟਾਵਲ ਰਹਿ ਗਿਆ ਹੈ ਨਾ ਇਹ?
ਪੰਜ ਸੌ ਰੁਪਏ ਦਾ ਇੱਕ ਟਾਵਲ ਰਹਿ ਗਿਆ ਭਾਜੀ। ਕੁਆਲਿਟੀ ਦੇਖੋ, ਪੂਰਾ ਪ੍ਰੀਮੀਅਮ ਟਾਵਲ ਹੈਗਾ ਜੀ। ਇਹਦੇ 'ਚ ਹੀ ਅਗਰ ਤੁਹਾਨੂੰ ਸੈੱਟ ਵਾਲਾ ਟਾਵਲ ਚਾਹੀਦਾ, ਤੁਹਾਨੂੰ ਸੈੱਟ ਵਾਲਾ ਟਾਵਲ ਵੀ ਦੇ ਦਾਂਗੇ। ਇਹਦੇ ਵਿੱਚ ਚਾਰ ਪੀਸ ਇਹਦੇ ਵਿੱਚ ਚਾਰ ਪੀਸ ਟਾਵਲ ਹੁੰਦੇ ਨੇ ਭਾਜੀ।
ਮਤਲਬ ਇਹ ਸੈੱਟ ਵਾਲਾ ਇਹ 'ਚ ਕੀ ਹੁੰਦਾ?
ਇੱਕ ਵੱਡਾ ਟਾਵਲ ਹੁੰਦਾ ਹੈ ਮੇਲ ਟਾਵਲ, ਇੱਕ ਹੁੰਦਾ ਭਾਜੀ ਆਹ ਦੇਖੋ ਜੀ ਫੀਮੇਲ ਟਾਵਲ, ਤੇ ਦੋ ਇਹਦੇ 'ਚ ਰਹਿਣਗੇ ਜੀ ਹੈਂਡ ਟਾਵਲ।
ਓਕੇ। ਜੀ ਜੀ। ਅੱਛਾ, ਮਤਲਬ ਟੋਟਲ ਚਾਰ ਪੀਸ ਆ ਗਏ ਇਹਦੇ ਵਿੱਚ ਨਾ?
ਟੋਟਲ ਚਾਰ ਪੀਸ ਚ ਟਾਵਲ ਆ ਗਏ ਜੀ।
ਜੀ ਜੀ।
ਇਹਦਾ ਜੋ ਪ੍ਰਾਈਸ ਹੈਗਾ ਜੀ ਚੌਦਾਂ ਸੌ ਨੜਿਨਵੇਂ ਰੁਪਏ ਹੈਗਾ ਜੀ। ਇਹ ਸੈੱਟ ਤੁਹਾਨੂੰ ਅਸੀਂ ਦਵਾਂਗੇ ਸਿਰਫ ਨੌ ਸੌ ਰੁਪਏ ਦਾ ਜੀ।
ਭਾਜੀ ਇੱਕ ਮਿੰਟ, ਇੱਕ ਮਿੰਟ ਯਾਰ, ਮੈਨੂੰ ਲੱਗਦਾ ਤੁਸੀਂ ਘਾਟਾ ਘੁਟਾ ਖਾ ਲੈਣਾ। ਐਡੇ ਤਕੜੇ ਤਕੜੇ ਬ੍ਰਾਂਡ ਹੈ ਜਿੱਥੇ ਲੋਕੀ ਪੰਜ ਦਸ ਪਰਸੈਂਟ ਲੈਸ ਵੀ ਨਹੀਂ ਦਿੰਦੇ, ਤੁਸੀਂ ਇੰਨੀ ਇੰਨੀ ਭਾਰੀ ਲੈਸ ਦੇ ਦਿੰਦੇ ਹੋ।
ਭਾਜੀ, ਸਾਰੇ ਪ੍ਰੀਮੀਅਮ ਬ੍ਰਾਂਡਸ ਤੇ ਪ੍ਰੋਡਕਟਸ ਤੇ ਤੁਹਾਨੂੰ ਇੱਥੇ ਡਿਸਕਾਊਂਟ ਮਿਲੇਗਾ ਜੀ।
ਤੇ ਆਹ ਕੀ ਆ ਗਿਆ ਭਾਜੀ ਹੁਣ?
ਇਹ ਭਾਜੀ ਮੈਂ ਤੁਹਾਨੂੰ ਖੋਲ ਕੇ ਦਿਖਾਨਾ ਜੀ। ਇੱਕ ਸੈੱਟ ਆਊਗਾ ਜੀ ਸਾਡਾ ਇੰਪੀਰੀਅਲ ਦਾ।
ਓਕੇ।
ਇਹਦੇ ਵਿੱਚ ਬੇਸਿਕਲੀ ਭਾਜੀ ਦੋ ਕੁਸ਼ਨ ਹੁੰਦੇ ਨੇ ਜੀ, ਨਾਲ ਦੋ ਪਿੱਲੋ ਕਵਰ ਹੁੰਦੇ ਨੇ।
ਹਾਂ ਹਾਂ। ਓਕੇ।
ਇਹ ਪੰਜ ਪੀਸ ਸੈੱਟ ਆ ਜਾਏਗਾ ਪੂਰਾ, ਇਹਦੇ ਉੱਤੇ ਵਰਕ ਪੂਰਾ ਭਾਜੀ, ਇਹਦੇ ਤੇ ਐਮਬ੍ਰੋਇਡਰੀ ਦਾ ਵਰਕ ਹੋਇਆ ਹੋਇਆ ਹੈ।
ਅੱਛਾ, ਸਾਰਾ ਵਰਕ ਕੀਤਾ ਹੋਇਆ ਹੈ।
ਫੁੱਲ ਸਾਈਜ਼ ਇਹਦੇ ਵਿੱਚ ਚਾਦਰ ਆਏਗੀ ਜੀ ਨਾਲ।
ਅੱਛਾ, ਇਹ ਸਾਈਜ਼ ਭਾਜੀ ਫੁੱਲ ਆਏਗਾ ਨਾ ਇਹਦਾ?
ਭਾਜੀ, ਫੁੱਲ ਸਾਈਜ਼ ਚਾਦਰ ਆਏਗੀ ਜੀ, ਤੁਸੀਂ ਆਪ ਦੇਖੋ ਜੀ। ਇਹ ਕੁਸ਼ਨ ਨਾਲ ਜਿਹੜੀ ਐਮਬ੍ਰੋਇਡਰੀ ਵਾਲੀ ਬੈੱਡਸ਼ੀਟ ਆਏਗੀ ਜੀ, ਇਹਦਾ ਐਮ ਆਰ ਪੀ ਹੈਗਾ ਤਿੰਨ ਹਜ਼ਾਰ ਰੁਪਏ। ਤੁਹਾਨੂੰ ਇਹ ਵੀ ਦਵਾਂਗੇ ਆਪਾਂ ਇੱਕ ਨਾਲ ਇੱਕ ਫ੍ਰੀ ਜੀ। ਐਮਬ੍ਰੋਇਡਰੀ ਵਾਲੇ ਪਿੱਲੋ ਕਵਰ ਨੇ, ਐਮਬ੍ਰੋਇਡਰੀ ਵਾਲੇ ਇਹਦੇ ਕੁਸ਼ਨ ਕਵਰ ਨੇ ਜੀ। ਲਾਈਟ ਕਲਰ, ਡਾਰਕ ਕਲਰ ਬਹੁਤ ਇਹਦੇ ਵਿੱਚ ਅਵੇਲੇਬਲ ਹੈਗੇ ਨੇ ਜੀ।
ਭਾਜੀ ਇਹ ਜਿਹੜੀਆਂ ਸਪੇਸਿਸ ਦੀਆਂ ਬੈੱਡ ਸ਼ੀਟਾਂ ਫੇਰ ਆ ਗਈਆਂ, ਕੀ ਚੱਕਰ ਹੈ?
ਭਾਜੀ, ਇਹ ਸਪੇਸਿਸ ਦੀਆਂ ਬੈੱਡਸ਼ੀਟਾਂ ਨੇ, ਸਪੈਸ਼ਲ ਗਿਫਟਿੰਗ ਲਈ ਆਈਆਂ ਨੇ। ਜਿਵੇਂ ਅੱਗੇ ਦੀਵਾਲੀ ਆ ਰਹੀ ਹੈ, ਕਿਸੇ ਨੇ ਅੱਠ ਪੀਸ ਦਸ ਪੀਸ ਗਿਫਟ ਕਰਨੇ ਨੇ, ਉਹਨਾਂ ਲਈ ਇਹ ਪ੍ਰੋਡਕਟ ਆਇਆ ਜੀ।
ਅੱਛਾ।
ਭਾਜੀ, ਇਹਦਾ ਵੀ ਦੇਖੋ ਜੀ ਦੋ ਹਜ਼ਾਰ ਰੁਪਏ ਐਮ ਆਰ ਪੀ ਹੈ, ਤੁਹਾਨੂੰ ਇਹ ਵੀ ਮਿਲਣਾ ਬਾਈ ਵਨ ਗੈਟ ਵਨ ਤੇ ਜੀ।
ਤੇ ਭਾਜੀ ਮੈਨੂੰ ਇੱਕ ਗੱਲ ਦੱਸੋ, ਜਿੱਦਾਂ ਮੇਰੇ ਰੂਮ 'ਚ ਨਾ ਇੱਕ ਬਾਰਾਂ ਇੰਚ ਦੇ ਗੱਦੇ ਆ, ਉਹਦੇ ਵਾਸਤੇ ਸਪੈਸ਼ਲ ਬੈੱਡ ਸ਼ੀਟ ਆਉਂਦੀ, ਉਹ ਵੀ ਮਿਲ ਜਾਏਗੀ?
ਭਾਜੀ, ਉਹਦੇ ਲਈ ਆਹ ਸਪੈਸ਼ਲ ਚਾਦਰ ਆਂਦੀ ਹੈ, ਨੌ ਫੁੱਟ ਬਾਏ ਨੌ ਫੁੱਟ ਦੀ ਚਾਦਰ ਹੈ।
ਜਿਹਨੂੰ ਆਪਾਂ ਕਿੰਗ ਸਾਈਜ਼ ਕਿੰਨੇ ਆ ਜੀ?
ਭਾਜੀ super king size, ਇਹ ਬਾਰਾਂ ਇੰਚੀ ਗੱਦਿਆਂ ਦੇ ਉੱਪਰ ਵੀ ਪੂਰੀ ਆਂਦੀ ਹੈ।
Super king size.
ਇਹਦਾ ਪ੍ਰੋਪਰ ਪੂਰਾ ਸਾਈਜ਼ ਆਏਗਾ ਤੇ ਪਿੱਲੋ ਕਵਰ ਵੀ ਇਹਦੇ ਵੱਡੇ ਆਣਗੇ। ਆਹ ਦੇਖੋ ਭਾਜੀ ਇਹਦਾ ਪਿੱਲੋ ਕਵਰ ਦਾ ਸਾਈਜ਼, ਤੇ ਆਹ ਦੇਖੋ ਜੀ ਇਹਦੀ ਬੈੱਡ ਸ਼ੀਟ ਦਾ ਸਾਈਜ਼। ਭਾਜੀ ਨੌਂ ਫੁੱਟ ਦੀ ਚਾਦਰ ਹੈ, ਜਿੱਥੇ ਮਰਜ਼ੀ ਨਾ ਪਵਾ ਲਓ ਜੀ।
ਇਹ ਸੁਪਰ ਕਿੰਗ ਸਾਈਜ਼ ਕਹਿੰਦੇ ਆਪਾਂ ਇਹਨੂੰ ਜੀ।
ਸੁਪਰ ਕਿੰਗ ਸਾਈਜ਼ ਬੈੱਡ ਸ਼ੀਟ ਭਾਜੀ, ਬਾਰਾਂ ਇੰਚੀ ਗੱਦਿਆਂ ਤੱਕ ਵੀ ਪੂਰੀ ਫਿੱਟ ਆਊਗੀ ਜੀ।
ਤੇ ਭਾਜੀ ਫਿਰ ਮੇਰੇ ਹਿਸਾਬ ਨਾਲ ਹੋਣੀ ਮਹਿੰਗੀ ਜ਼ਿਆਦਾ ਇਹ ਤਾਂ।
ਭਾਜੀ ਹਜ਼ਾਰ ਰੁਪਏ ਦੀ ਚਾਦਰ ਹੈ ਜੀ ਸਿਰਫ। ਇਹਦੇ 'ਚ ਭਾਜੀ ਸਾਡੇ ਕੋਲੋਂ ਪੰਦਰਾਂ ਡਿਜ਼ਾਈਨ ਅਵੇਲੇਬਲ ਨੇ, ਸਾਰੇ ਡਿਫਰੈਂਟ ਕਲਰ ਨੇ, ਸਾਰੇ ਇੰਗਲਿਸ਼ ਕਲਰ ਨੇ ਜੀ। ਭਾਜੀ ਆ ਜਾਏਗਾ ਵਾਟਰਪ੍ਰੂਫ ਕਵਰ ਭਾਜੀ, ਪ੍ਰੋਪਰ ਗੱਦਿਆਂ ਦੇ ਉੱਤੇ ਪੂਰਾ ਆਊਗਾ।
ਇਹ ਇਹ ਭਾਜੀ ਇਹ ਬਾਰਾਂ ਇੰਚੀ ਦੇ ਗੱਦੇ ਤੇ ਨਹੀਂ ਆਂਦਾ ਹੋਣਾ?
ਭਾਜੀ ਬਾਰਾਂ ਇੰਚੀ ਗੱਦਿਆਂ ਤੇ ਵੀ ਇਹ ਪੂਰਾ ਆਊਗਾ। ਚਾਰੋਂ ਪਾਸੇ ਭਾਜੀ ਇਹਦੇ ਇਲਾਸਟਿਕ ਲੱਗਿਆ ਹੋਇਆ ਵਾ।
ਓਕੇ।
ਇਹ ਤੁਸੀਂ ਪ੍ਰੋਡਕਟ ਦੇਖ ਸਕਦੇ ਹੋ, ਇਹਦੇ ਚਾਰੋਂ ਪਾਸੋਂ ਇਲਾਸਟਿਕ ਆਏਗਾ, ਥੱਲੇ ਇਹਦੇ ਵਾਟਰਪ੍ਰੂਫ ਲੇਅਰ ਆਊਗੀ ਭਾਜੀ,
ਹੂੰ ਹੂੰ ਅੱਛਾ, ਜਿੱਦਾਂ ਮਰਜ਼ੀ ਚਾਹ ਡੁੱਲ ਜੇ, ਪਾਣੀ ਡੁੱਲ ਜੇ, ਕੋਈ ਫਰਕ ਨਹੀਂ ਨਾ ਗੱਦਿਆਂ ਨੂੰ?
ਕੋਈ ਦਿੱਕਤ ਨਹੀਂ ਭਾਜੀ। ਇਹ ਵੀ ਤੁਹਾਨੂੰ ਇੱਕ ਨਾਲ ਇੱਕ ਫ੍ਰੀ ਆਫਰ ਦੇ ਵਿੱਚ ਆਊਗਾ ਭਾਜੀ। ਉਸ ਤੋਂ ਬਾਅਦ ਲਿਆਈਏ ਤੁਹਾਡੇ ਲਈ ਗਿਫਟਿੰਗ ਸੈੱਟ ਭਾਜੀ।
ਜੀ ਜੀ
ਇਹ ਕੁਸ਼ਨ ਦਾ ਸੈੱਟ ਆਏਗਾ, ਪਿਓਰ ਕਾਟਨ ਦੀ ਬੈੱਡਸ਼ੀਟ ਆਏਗੀ, ਫਿਰ ਨੌਂ ਫੁੱਟ ਵਾਲਾ ਸਾਈਜ਼ ਆਏਗਾ ਬਾਰਾਂ ਇੰਚੀ ਗੱਦਿਆਂ ਲਈ।
ਅੱਛਾ, ਸੇਮ ਆ ਗਿਆ। ਹਾਂ ਹਾਂ
ਅੱਜ ਕੱਲ ਬਾਰਾਂ ਇੰਚੀ ਗੱਦਿਆਂ ਦੀ ਬਹੁਤ ਡਿਮਾਂਡ ਹੈਗੀ ਹੈ ਭਾਜੀ।
ਬਿਲਕੁਲ ਜੀ।
ਅਠਾਈ ਸੌ ਰੁਪਇਆ ਭਾਜੀ ਇਹਦਾ ਐਮ ਆਰ ਪੀ ਹੈ, ਇਹ ਵੀ ਤੁਹਾਨੂੰ ਦਵਾਂਗੇ ਇੱਕ ਨਾਲ ਇੱਕ ਫ੍ਰੀ।
ਤੇ ਭਾਜੀ ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸਿਓ ਜੀ।
ਭਾਜੀ ਆਪਣਾ ਐਡਰੈਸ ਜੀ Punjab Handloom, Char khamba Road, Model Town, Ludhiana. ਸਾਡਾ ਮੋਬਾਈਲ ਨੰਬਰ ਹੈ ਜੀ eight zero five four eight five double zero seven five.